ਹੁੱਡਾ ਸਰਕਾਰ ਹੈ, haryana ਸਰਕਾਰ ਹੈ, ਇਹ ਜੋ ਹਮੇਸ਼ਾ ਹੀ ਸਿੱਖਾਂ ਨੂੰ ਪਾੜਨ ਤੇ ਰਾਜ ਕਰਨ ਦੀ ਨੀਤੀ ਅਪਣਾਉਂਦੀ ਰਹੀ ਹੈ। ਹਰ ਕੋਸ਼ਿਸ਼ ਇਹਨਾਂ ਦੀ ਸਿੱਖਾਂ ਨੂੰ ਕਮਜ਼ੋਰ ਕਰਨ ਦੀ ਹੈ। ਉਸੇ ਕੋਸ਼ਿਸ਼ ਦੇ ਅਨੁਸਾਰ ਕੁਝ ਵੀਰਾਂ ਨੂੰ ਆਪਣੀ ਸਾਜ਼ਿਸ਼ ਦਾ ਸ਼ਿਕਾਰ ਬਣਾ ਕੇ ਇਹ ਅੱਜ haryana ਕਮੇਟੀ ਵੱਖਰੀ ਬਣਾਉਣ ਦੀ ਇਹ ਗੱਲ ਕਰ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਚਿੱਠੀਆਂ ਭੇਜੀਆਂ ਜਾ ਚੁੱਕੀਆਂ ਨੇ। ਕੱਲ੍ਹ ਨੂੰ ਉਹਨਾਂ ਨੂੰ 10-11 ਵਜੇ ਜਦੋਂ ਵੀ ਉਹ ਹਾਜ਼ਰ ਹੋਣਗੇ, ਉਹਨਾਂ ਨੂੰ ਬਿਠਾ ਕੇ ਪਿਆਰ ਦੇ ਨਾਲ ਗੱਲਬਾਤ ਸਾਰੀ ਕੀਤੀ ਜਾਵੇਗੀ। ਸ਼ਾਇਦ ਸਿੰਘ ਸਾਹਿਬਾਨ ਵੀ ਹਾਜ਼ਰ ਹੋਣਗੇ ਜੇ ਆ ਸਕੇ ਤਾਂ, ਕਿ ਉਹਨਾਂ ਦੀ ਜਿਹੜੀ ਕੋਈ ਆਪਣੀ ਜਾਇਜ਼ ਮੰਗ ਹੈ, ਉਹਨਾਂ ਨੂੰ ਕੋਈ ਉਸ ਦੇ ਵਿੱਚ ਪ੍ਰਬੰਧ ਦੇ ਵਿੱਚ, ਪ੍ਰਬੰਧਕਾਂ ਦੇ ਵਿੱਚ ਜਾਂ ਉੱਥੋਂ ਦੇ ਗੁਰਦੁਆਰੇ ਸਾਹਿਬ ਦੀ ਸਾਂਭ ਸੰਭਾਲ ਦੇ ਵਿੱਚ ਕੋਈ ਉਹਨਾਂ ਨੂੰ ਇਤਰਾਜ਼ ਹੈ ਤੇ ਉਹ ਇਤਰਾਜ਼ ਆਪਣਾ ਜ਼ਾਹਰ ਕਰ ਸਕਦੇ ਨੇ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਮਿਲ ਬੈਠ ਕੇ ਉਹਨੂੰ ਹੱਲ ਕੀਤਾ ਜਾ ਸਕਦਾ ਹੈ।